ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ ਹੁਣੇ ਪੈਟਰੋਲ ਯੂਜ਼ ਕਰਨ ਵਾਲਿਆਂ ਲਈ ਆਈ ਵੱਡੀ ਮਾੜੀ ਖਬਰ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣ। ਪੈਟਰੋਲ ਪੰਪ ਉੱਤੇ ਤੇਲ ਭਰਵਾਉਣ ਸਮੇਂ ਅਕਸਰ ਹੀ ਹੇਰਾਫੇਰੀ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਘੱਟ ਤੇਲ ਭਰਨ ਦੀਆਂ ਸ਼ਿਕਾਇਤਾਂ ਆਮ ਨੇ। ਜੇਕਰ ਤੁਸੀਂ ਸੋਚਦੇ ਹੋ ਕਿ ਪੈਟਰੋਲ ਜਾਂ ਡੀਜ਼ਲ ਭਰਦੇ ਸਮੇਂ ਫਿਊਲ ਡਿਸਪੈਂਸਰ ਮਸ਼ੀਨ ਦੇ ਮੀਟਰ 'ਤੇ ਜ਼ੀਰੋ ਦੇਖਣ ਨਾਲ ਤੁਹਾਨੂੰ ਸਹੀ ਮਾਤਰਾ 'ਚ ਇੰਧਣ ਮਿਲੇਗਾ, ਤਾਂ ਤੁਸੀਂ ਗਲਤ ਹੋ। ਕਦੇ ਤੇਲ ਦੀ ਸ਼ੁੱਧਤਾ ਦੇ ਵਿੱਚ ਗੜਬੜੀ ਹੁੰਦੀ ਹੈ, ਕਦੇ ਕੋਈ ਹੋਰ ਖੇਡ ਚੱਲ ਰਹੀ ਹੁੰਦੀ ਹੈ। ਕੇਂਦਰ ਸਰਕਾਰ ਨੇ ਖਪਤਕਾਰ ਮਾਮਲੇ ਦੇ ਵਿੱਚ ਵਿਭਾਗ ਨੇ ਕਈ ਵਾਰ ਇਸ ਗੱਲ ਨੂੰ ਦੁਹਰਾਇਆ ਹੈ ਕਿ ਪੈਟਰੋਲ ਪੰਪ 'ਤੇ ਤੇਲ ਭਰਦੇ ਸਮੇਂ ਗਾਹਕਾਂ ਦੇ ਵਧੇਰੇ ਜਾਗਰੂਕ ਹੋਣ ਦੀ ਲੋੜ ਹੈ। ਜੇਕਰ ਤੁਸੀਂ ਉਹਨਾਂ ਲੋਕਾਂ 'ਚੋਂ ਹੁਣ ਤੱਕ ਫਿਊਲ ਡਿਸਪੈਂਸਰ ਮਸ਼ੀਨ 'ਤੇ ਜ਼ੀਰੋ ਦੇਖ ਕੇ ਖੁਸ਼ ਹੋ ਜਾਂਦੇ ਹੋ, ਸਾਵਧਾਨ ਰਹੋ, ਤੁਸੀਂ ਜੰਕ ਡਰਿੰਕ ਦਾ ਸ਼ਿਕਾਰ ਹੋ ਸਕਦੇ ਹੋ। ਕਈ ਵਾਰ ਪੈਟਰੋਲ ਉੱਤੇ ਜ਼ੀਰੋ ਆਉਣ ਤੋਂ ਬਾਅਦ 1 ਰੁਪਇਆ ਦਿਖਾਉਂਦਾ ਹੈ, ਫਿਰ ਸਿੱਧਾ 5 ਦਿਖਾਉਂਦਾ ਹੈ। ਜੇਕਰ ਵਿਚਕਾਰਲਾ 2, 3 ਅਤੇ 4 ਨਹੀਂ ਦਿਖਾਏਗਾ, ਤੁਸੀਂ ਜਿੰਕ ਟਰੰਪ ਦੀ ਚਾਲ ਦਾ ਸ਼ਿਕਾਰ ਹੋ ਸਕਦੇ ਹੋ। ਇਸ ਨਾਲ ਲੱਖਾਂ ਲੋਕਾਂ ਨਾਲ ਠੱਗੀ ਮਾਰੀ ਗਈ। ਇਸ ਦੇ ਨਾਲ ਤੁਹਾਨੂੰ ਤੇਲ ਘੱਟ ਮਿਲੇਗਾ। ਜਾਂ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰੀ, ਤੁਸੀਂ 1800 233 3555 'ਤੇ ਸ਼ਿਕਾਇਤ ਕਰ ਸਕਦੇ ਹੋ। ਬਾਕੀ ਖਬਰ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ।